ਠੀਕ ਆ, ਬਸ ਰੋਲ।
ਸਰ, ਕੀ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ ਦਾ?
ਥਾਣਾ ਦੁਰਾਹਾ ਦੇ ਐਸਐਚਓ ਆਕਾਸ਼, ਜਿਹੜੇ ਸਾਡੇ ਦੱਤ ਨੇ ਇੰਸਪੈਕਟਰ ਸਾਹਿਬ, ਇਹਨਾਂ ਦੀ ਗੱਲ ਸਮੇਤ ਇਹਨਾਂ ਦੇ ਥਾਣੇ ਦਾ under the supervision of D S P Payal Hemant Kumar ji, ਕੱਲ ਜਿਹੜਾ ਸਾਡਾ ਬੇਅੰਤ ਸਿੰਘ ਚੌਂਕ ਹੈ, ਉੱਥੇ ਇਹਨਾਂ ਨੇ ਇੱਕ ਵਰਨਾ ਕਾਰ ਹੈ ਜਿਹੜੀ, ਉਹਨੂੰ ਸ਼ੱਕ ਦੀ ਬਣਾ ਤੇ ਰੋਕ ਕੇ ਜਦੋਂ ਚੈੱਕ ਕੀਤਾ, ਉਹਦੇ ਵਿੱਚ ਇੱਕ ਮੁਲਜ਼ਮ, ਜਿਹੜਾ ਮੁਕੱਦਮਾ ਨੰਬਰ ਹੈਗਾ ਸੰਤਾਲੀ, ਜਿਹੜਾ ਅਸੀਂ ਦਰਜ ਕੀਤਾ। ਇਸ ਮੁਕੱਦਮਾ ਨੰਬਰ ਸੰਤਾਲੀ ਦੇ ਵਿੱਚ ਇੱਕ ਕੰਟਰੀ ਮੇਡ ਪਿਸਟਲ, ਤਿੰਨ ਜਿੰਦਾ ਕਾਰਤੂਸ ਉਹਦੇ ਡੈਸ਼ਬੋਰਡ 'ਤੇ ਸੀਗੇ। ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਕਰੀਬ ਪੰਜਾਹ ਗ੍ਰਾਮ ਹੈਰੋਇਨ, ਜਿਹਨੂੰ ਚਿੱਟਾ ਕਹਿੰਦੇ ਆ, ਉਹ ਬਰਾਮਦ ਕੀਤੀ। ਬੜੀ ਦੁਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ। ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਐਸਐਸਪੀ ਖੰਨਾ ਦਾ ਜੋ ਪ੍ਰਣ ਹੈ, ਔਨ the direction of ਸਾਡੇ ਡੀਆਈਜੀ ਮੈਡਮ ਜਗਦੰਬੇ ਨਿਲੰਬਰੀ ਜੀ ਆਈਪੀਐਸ ਡੀਆਈਜੀ ਲੁਧਿਆਣਾ ਰੇਂਜ, ਖਾਸ ਤੌਰ ਤੇ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਮੁਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤ ਤੇ ਚੱਲ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਉਹਦੇ ਦੌਰਾਨ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਮੇਨ ਦੱਸਣਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇਹ ਸਾਡਾ ਇੱਕ ਲਿਸਟਡ ਦੋਸ਼ੀ ਹੈ। ਇਹ ਜਿਹੜਾ ਸੀ ਜਸ਼ ਦੀਪ ਸਿੰਘ ਉਰਫ ਜਸ਼ ਇਹਦਾ ਨਾਮ ਹੈ, ਮੁਹੱਲਾ ਗੋਬਿੰਦਪੁਰਾ ਹੈ ਦੁਰਾਹਾ ਦੇ ਵਿੱਚ, ਕਲਕੱਤਾ ਮਾਰਕੀਟ। ਇਹਦਾ ਹਾਊਸ ਨੰਬਰ ਹੈ ਤਿੰਨ ਸੌ ਸੱਤ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ।
ਇਸ ਤੋਂ ਇਲਾਵਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ, ਮਾੜੇ ਕਿਰਦਾਰ ਦਾ ਇਨਸਾਨ ਹੈ। ਇਹਦੇ ਖਿਲਾਫ ਇੱਕ ਸਾਡੇ ਮ- ਇਸ ਵੇਲੇ ਥਾਣਾ ਦੋਰਾਹਾ ਦੇ ਵਿੱਚ ਮੁਕੱਦਮਾ ਹੈ ਤਿੰਨ ਸੌ ਸੱਤ ਆਈਪੀਸੀ ਦਾ। ਉਸ ਮੁਕੱਦਮਾ ਇੱਕ ਸੌ ਬਾਹਠ ਬਟਾ ਚੌਵੀ, ਇੱਕ ਸੌ ਬਾਹਠ ਬਟਾ ਚੌਵੀ ਹੈ।
ਇੱਕ ਸੌ ਨੌਂ।
ਇਹਦੇ ਵਿੱਚ ਵੀ ਇਹ ਭਗੌੜਾ ਸੀ। ਇਹਨੂੰ ਗ੍ਰਿਫਤਾਰ ਇਹਦੇ 'ਚ ਵੀ ਕੀਤਾ ਹੈ। ਇਹਦੇ 'ਚ ਸਪੈਸ਼ਲੀ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਨੂੰ ਜਦੋਂ ਖੰਗਾਲਿਆ ਜਾ ਰਿਹਾ ਹੈ, ਉਹਦੇ 'ਚ ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ।